ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ Chardikla ਦੀ ਸ਼ੁਰੂਆਤ ਕੀਤੀ ਗਈ। ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਵਿੱਚ ਸਹਿਯੋਗ ਦੇਣ ਲਈ ਤੁਸੀਂ rangla.punjab.gov.in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਪੰਜਾਬ ਵਿੱਚ ਆਏ ਹੜ੍ਹਾਂ ਨਾਲ ਪੱਟੀ ਹਲਕੇ ਦੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਲੋਕਾਂ ਦੀਆਂ ਜ਼ਮੀਨਾਂ ਦਰਿਆ ਵਿੱਚ ਰੁੜ ਗਈਆਂ, ਲੋਕਾਂ ਦਾ ਜਾਨੀ ਨੁਕਸਾਨ ਵੀ ਬਹੁਤ ਹੋਇਆ। ਸਰਕਾਰ ਦੀ ਤਰਫੋਂ ਅਸੀਂ ਲੋਕਾਂ ਦੀ ਲਗਾਤਾਰ ਮਦਦ ਕਰ ਰਹੇ ਹਾਂ, ਪਰ ਕੇਂਦਰ ਸਰਕਾਰ ਨੇ ਹੁਣ ਤੱਕ ਪੰਜਾਬ ਨੂੰ ਕੋਈ ਮਦਦ ਨਹੀਂ ਭੇਜੀ। ਉਲਟਾ ਸਾਡੇ ਦੇਸ਼ ਨੂੰ ਲੁੱਟਣ ਵਾਲੇ ਅਫਗਾਨੀਆਂ ਨੂੰ ਮਦਦ ਭੇਜ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇਸ਼ ਦਾ ਹੀ ਹਿੱਸਾ ਹੈ, ਕੇਂਦਰ ਸਰਕਾਰ ਪੰਜਾਬ ਦੀ ਸਾਰ ਲਵੇ।
ਜਿਹੜੀ ਪੰਜਾਬ ਦੇ ਵਿੱਚ ਤਰਾਸਦੀ ਹੋਈ ਆ ਹੜ੍ਹਾਂ ਦੇ ਨਾਲ, ਮੇਰੀ ਵਿਧਾਨ ਸਭਾ ਪੱਟੀ ਆ। ਹੜ੍ਹ ਆਉਣ ਤੇ ਮੈਨੂੰ ਲੱਗਦਾ ਵੀ ਕਿਸਾਨ ਦੀ ਇੱਕ ਵਾਰ ਫਸਲ ਮਾਰੀ ਜਾਵੇ, 10 ਸਾਲ ਕਿਸਾਨ ਜਿਹੜਾ ਉਹਦਾ ਕਰਜ਼ਾ ਨਹੀਂ ਲੱਥਦਾ, ਉਹਦੇ ਤੋਂ ਲੱਕ ਸਿੱਧਾ ਨਹੀਂ ਕੀਤਾ ਜਾਂਦਾ। ਗੁਰਦਾਸਪੁਰ, ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ ਇੱਧਰਲੀ ਸਾਈਡ ਤੇ ਹੜ੍ਹ ਆਏ, ਬੜਾ ਨੁਕਸਾਨ ਹੋਇਆ। ਤੇ ਜੇ ਮੈਂ ਆਪਦੀ ਪੱਟੀ ਵਿਧਾਨ ਸਭਾ ਦੀ ਗੱਲ ਕਰਾਂ, ਸਾਡੇ ਹਰੀਕੇ ਆ ਕੇ ਸਤਲੁਜ ਤੇ ਬਿਆਸ ਦੋਵੇਂ ਦਰਿਆ ਆ ਕੇ ਇਕੱਠੇ ਹੁੰਦੇ ਆ। ਭਾਵੇਂ ਸਤਲੁਜ 'ਚ ਹੜ੍ਹ ਆਉਣ ਤੇ ਭਾਵੇਂ ਆਉਣ ਬਿਆਸ 'ਚ, ਸਾਡਾ ਜਿਹੜਾ 10-12 ਹਜ਼ਾਰ ਏਕੜ ਰਕਬਾ ਪੱਟੀ ਹਲਕੇ ਦਾ, ਲਗਭਗ 20 ਤੋਂ 25 ਪਿੰਡ, ਉਹ ਤੀਜੇ ਚੌਥੇ ਸਾਲ ਬਾਅਦ ਹਰ ਵਾਰੀ ਹੜ੍ਹਾਂ ਦੀ ਮਾਰ ਦੇ ਨਾਲ ਉਹ ਜ਼ਮੀਨਾਂ ਪੁੱਟੀਆਂ ਜਾਂਦੀਆਂ, ਫਸਲਾਂ ਬਰਬਾਦ ਹੋ ਜਾਂਦੀਆਂ। ਜਿਹੜੇ ਕਿਸਾਨਾਂ ਦੇ ਵਿੱਚ ਘਰ ਆ, ਉਹ ਘਰ ਢਹਿ ਜਾਂਦੇ ਆ, ਤੇੜਾਂ ਪਾੜ ਜਾਂਦੀਆਂ, ਛੱਤਾਂ ਡਿੱਗ ਪੈਂਦੀਆਂ। ਸਾਡੇ 2019 ਤੋਂ ਲੈ ਕੇ ਹੁਣ ਤੱਕ 2025 ਤੱਕ 6 ਸਾਲ ਹੋ ਗਏ ਆ। 6 ਸਾਲਾਂ ਦੇ ਵਿੱਚ 2019 ਦੇ ਵਿੱਚ ਵੀ ਹੜ੍ਹ ਆਏ, 2023 ਦੇ ਵਿੱਚ ਵੀ ਹੜ੍ਹ ਆਏ, ਹੁਣ 2025 ਦੇ ਵਿੱਚ ਫੇਰ ਹੜ੍ਹ ਆਏ। 6 ਸਾਲਾਂ ਦੇ ਵਿੱਚ 3 ਵਾਰ ਹੜ੍ਹ ਆਏ। ਯਾਨੀ ਕਿ ਸਾਡਾ ਜਿਹੜਾ ਇਲਾਕਾ ਆ, ਇੱਥੇ ਲਗਭਗ ਤੀਜੇ ਚੌਥੇ ਸਾਲ ਬਾਅਦ ਹੜ੍ਹ ਆਉਂਦੇ ਹੀ ਆਉਂਦੇ ਆ ਤੇ ਹਰ ਵਾਰ ਇਸੇ ਤਰ੍ਹਾਂ ਹੀ ਨੁਕਸਾਨ ਹੁੰਦਾ। ਸਾਡੇ ਕਾਂਗਰਸ ਦੇ ਸਾਥੀ ਮੈਂਬਰ ਸਾਹਿਬਾਨ ਕਹਿੰਦੇ ਵੀ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਕੋਈ ਵੀ ਪੰਜਾਬੀ, ਕੋਈ ਵੀ ਭਾਰਤ ਦਾ ਬੰਦਾ ਪੈਸੇ ਨਾ ਦੇਵੇ। ਇਹ ਵੇਖੋ, ਸਾਨੂੰ ਤੇ ਸਾਰਿਆਂ ਨੂੰ ਚੁਣ ਕੇ ਭੇਜਿਆ ਪੰਜਾਬ ਵਾਲਿਆਂ ਨੇ। ਸਾਨੂੰ ਪੰਜਾਬ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਚਾਹੀਦਾ, ਨਾ ਕਿ ਸਾਨੂੰ ਇਹ ਕਹਿਣਾ ਚਾਹੀਦਾ ਵੀ ਜਿੱਥੇ ਪੰਜਾਬੀਆਂ ਦੀ ਮਦਦ ਹੋਣੀ ਉੱਥੇ ਪੈਸੇ ਨਾ ਦਿੱਤੇ ਜਾਣ। ਸਾਨੂੰ ਤੇ ਸੈਂਟਰ ਤੇ ਕੇਂਦਰ ਨਾਲ ਲੜਾਈ ਲੜਨੀ ਚਾਹੀਦੀ ਆ। ਪੰਜਾਬ ਦੇ ਲੋਕ ਜੁਝਾਰੂ ਨੇ, ਜੇ ਪੰਜਾਬ ਦੇ ਲੋਕ ਚਾਹੁੰਦੇ ਆ ਮਦਦ ਕਰਨੀ ਤੇ ਸਾਨੂੰ ਰੋਕਣਾ ਨਹੀਂ, ਸਗੋਂ ਸਾਨੂੰ ਉਤਸ਼ਾਹਤ ਕਰਨਾ ਚਾਹੀਦਾ। ਜੇ ਆਪਾਂ ਆਪ ਨਹੀਂ ਕੁਝ ਦੇਣ ਜੋਗੇ ਤੇ ਸਾਨੂੰ ਕਿਸੇ ਨੂੰ ਰੋਕਣਾ ਨਹੀਂ ਚਾਹੀਦਾ। ਮੈਂ ਆਪਣੀ ਵਿਧਾਨ ਸਭਾ ਦੀ ਗੱਲ ਕਰਾਂ, ਮੇਰੀ ਵਿਧਾਨ ਸਭਾ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਤੇ ਹੋਇਆ ਹੋਇਆ, ਜਿਹੜੇ ਜੀ ਮਰੇ ਪਾਣੀ ਨਾਲ, ਹੜ੍ਹਾਂ ਨਾਲ ਮਰੇ, ਉਹ 59 ਦੇ ਕਰੀਬ ਤਸਦੀਕ ਹੋਏ ਆ। ਜਿਹੜੇ ਜੀ ਸਦਮੇ ਨਾਲ ਮਰ ਗਏ ਆ, ਉਹਨਾਂ ਦੀ ਗਿਣਤੀ ਤੇ ਤੱਥਾਂ ਤੋਂ ਬਾਹਰ ਹੈ, ਉਹਨਾਂ ਦਾ ਤੇ ਆਪਾਂ ਨੂੰ ਪਤਾ ਹੀ ਨਹੀਂ। ਮੈਂ ਇਹੋ ਬੇਨਤੀ ਕਰਨੀ ਹੈ ਜੀ, ਇੱਕ ਤੇ ਵੱਡਾ ਨੁਕਸਾਨ ਜਿਹੜਾ ਫਸਲਾਂ ਦਾ ਹੋਇਆ, ਜੀਆਂ ਦਾ ਵੀ ਉੱਥੇ ਬੜਾ ਵੱਡਾ ਨੁਕਸਾਨ ਹੋਇਆ। ਮੇਰੇ ਹਲਕੇ ਦਾ ਪਿੰਡ ਆ ਮਰੜ, ਕੀੜੀਆਂ, ਹਰੀਕੇ। ਕੀੜੀਆਂ ਪਿੰਡ ਦੀ ਜ਼ਮੀਨ ਲਗਭਗ ਗਰੀਬ ਪਰਿਵਾਰ ਨੇ, ਕਿਸੇ ਦੇ ਕੋਲ 3 ਕਿੱਲੇ ਜ਼ਮੀਨ ਆ, ਕੋਈ 2 ਕਿੱਲੇ ਜ਼ਮੀਨ ਦਾ ਮਾਲਕ ਆ। 50 ਏਕੜ ਜ਼ਮੀਨ ਦਰਿਆ ਨੇ ਢਾਹ ਲਾ ਲਈ ਆ। 50-55 ਫੁੱਟ ਉੱਚੀ ਹੀ ਜ਼ਮੀਨ ਜਿਹੜੀ ਦਰਿਆ ਨੇ ਥੱਲਿਓਂ ਖੋਰ ਖੋਰ ਕੇ ਉੱਥੇ 20-20 ਫੁੱਟ ਹੁਣ ਪਾਣੀ ਚੱਲਣ ਦਿਆ, ਜਿਹੜੀ ਕਿ ਜ਼ਮੀਨ ਕਾਗਜ਼ਾਂ 'ਚ ਰਹਿ ਜਾਣੀ ਆ, ਨਾ ਉੱਥੇ ਕਣਕ ਬੀਜੀ ਜਾਣੀ ਆ, ਨਾ ਅਗਾਂਹ ਝੋਨਾ ਬੀਜਿਆ ਜਾਣਾ, ਵੀ ਉਹ ਜ਼ਮੀਨ ਬਿਲਕੁਲ ਖਤਮ ਹੋ ਗਈ। ਇਹ ਇੱਕ ਕੀੜੀਆਂ ਪਿੰਡ ਦੀ ਮੈਂ ਗੱਲ ਕਰਦਾ ਪਿਆ। ਇਸੇ ਤਰ੍ਹਾਂ ਕੀੜੀਆਂ ਦੀ ਮਰੜਾਂ ਦੀ ਜ਼ਮੀਨ ਨੂੰ ਢਾਹ ਲੱਗ ਗਈ ਆ, ਹਰੀਕੇ ਦੀ ਜ਼ਮੀਨ ਨੂੰ ਢਾਹ ਲੱਗ ਗਈ ਆ। ਉਹਦੇ ਬਾਅਦ ਪਾਰਲੇ ਜੱਲੋ ਕੇ ਪਿੰਡ, ਜਿੱਥੋਂ ਦੇ ਮੈਂ ਗੱਲ ਕਰਨ ਡਿਆ ਵੀ ਚਾਚਾ ਭਤੀਆ ਦੋਵੇਂ ਮਰ ਗਏ ਆ ਸੋਚ ਸੋਚ ਕੇ, ਉੱਥੇ ਵੀ ਲਗਭਗ 100 ਏਕੜ ਜ਼ਮੀਨ ਜਿੱਥੇ 50-50 ਫੁੱਟ ਜ਼ਮੀਨ ਢਾਹ ਕੇ ਤੇ ਉੱਥੇ ਵੀ 25-25 30-30 ਫੁੱਟ ਪਾਣੀ ਚੱਲਦਾ ਪਿਆ। ਵੀ ਜਿਹੜੀ ਜ਼ਮੀਨ ਕਾਗਜ਼ਾਂ 'ਚ ਰਹਿ ਜਾਣੀ ਆ, ਉਹ ਜ਼ਮੀਨ ਨਾ ਅਗਾਂਹ ਬੀਜੀ ਜਾਣੀ ਆ, ਨਾ ਉਨੀ ਮਿੱਟੀ ਪਾ ਸਕਦਾ ਕੋਈ, ਤੇ ਜੇ ਪਾ ਵੀ ਲਊ, ਜਿੱਥੇ ਦਰਿਆ ਆਪਦਾ ਘਰ ਬਣਾ ਲੈਂਦਾ ਉੱਥੇ ਜਿੰਨੀ ਮਰਜ਼ੀ ਆਪਾਂ ਮਿੱਟੀ ਪਾ ਲਈਏ, ਉਹ ਅਗਲੇ ਸਾਲ ਫਿਰ ਦਰਿਆ ਨੇ ਉਹ ਜ਼ਮੀਨ ਢਾਹ ਲੈਣੀ ਹੁੰਦੀ ਆ। ਤੇ ਇੱਥੇ ਸਾਡੇ ਸਾਥੀ ਮੈਂਬਰ ਕਹਿੰਦੇ ਪਏ ਵੀ ਇੱਥੇ ਕੋਈ ਪੈਸਾ ਨਾ ਦੇਵੇ। ਸਾਨੂੰ ਆਪਦੇ ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਡਟਣਾ ਚਾਹੀਦਾ। ਤੇ ਜਦੋਂ ਆਪਾਂ ਲੋਕਾਂ ਦੇ ਵਿੱਚ ਰਹਿੰਦੇ ਨਾ, ਕਈ ਸਾਥੀ ਕਹਿਣਗੇ ਐਮਐਲਏ, ਮੰਤਰੀ, ਮੁੱਖ ਮੰਤਰੀ ਦਾ ਕੰਮ ਹੁੰਦਾ ਉਹ ਦਫ਼ਤਰ 'ਚ ਬਹਿ ਕੇ ਆਦੇਸ਼ ਕਰੇ। ਜਦੋਂ ਆਪਾਂ ਲੋਕਾਂ ਦੇ ਵਿੱਚ ਜਾਂਦੇ ਆ ਨਾ, ਜੇ ਕਿਸੇ ਦੇ ਪਰਿਵਾਰ ਦੇ ਵਿੱਚੋਂ ਕੋਈ ਜੀ ਚਲ ਜੇ ਤੇ ਜਦੋਂ ਆਪਾਂ ਹਿਰਖ ਕਰਨ ਜਾਂਦੇ ਹਾਂ, ਆਪਾਂ ਠਾ ਨਹੀਂ ਲੈਂਦੇ ਜੀ ਨੂੰ, ਪਰ ਉਹਦਾ ਹੌਸਲਾ ਵੱਧ ਜਾਂਦਾ ਪਰਿਵਾਰ ਦਾ ਵੀ ਸਾਡਾ ਕੋਈ ਭੈਣ ਭਰਾ, ਸਾਡਾ ਰਿਸ਼ਤੇਦਾਰ ਜਾਂ ਕੋਈ ਸਾਡਾ ਲੀਡਰ ਸਾਡੇ ਨਾਲ ਦੁੱਖ ਸਾਂਝਾ ਕਰਨ ਆਇਆ। ਜਦੋਂ ਦੁੱਖ ਵੰਡਾ ਲਈਏ, ਉਹ ਦੁੱਖ ਬੰਦੇ ਦਾ ਅੱਧਾ ਨਹੀਂ ਸਾਰਾ ਹੀ ਖਤਮ ਹੋ ਜਾਂਦਾ। ਅਸੀਂ ਤਰਾਸਦੀ ਦੇ ਵੇਲੇ ਲੋਕਾਂ ਦੇ ਵਿੱਚ ਗਏ, ਅਸੀਂ ਲੋਕਾਂ ਨਾਲ ਦੁੱਖ ਵੰਡਾਇਆ। ਲੋਕਾਂ ਨੇ ਕਿਹਾ ਵੀ ਸਾਡੇ ਕੋਲ ਮੰਤਰੀ ਐਮਐਲਏ ਆ ਗਿਆ, ਸਾਡਾ ਮੁੱਖ ਮੰਤਰੀ ਸਾਡੇ ਕੋਲ ਆ ਗਿਆ, ਸਾਡੇ ਦੁੱਖ ਟੁੱਟ ਗਏ ਆ।
ਸੋ ਮਿਸ਼ਨ Chardikla ਲਈ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।